Waheguru Ji Ka Khalsa, Waheguru Ji Ki Fateh. ਰਾਜਸਥਾਨ ਦੇ ਅੰਦਰ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੇ ਉੱਪਰ ਬੀਜੇਪੀ ਅਤੇ ਸੰਘ ਦੇ ਲੋਕਾਂ ਦੁਆਰਾ ਮਿਲ ਕੇ ਗੁਰਦੁਆਰਾ ਉੱਪਰ ਅੱਧੀ ਰਾਤ ਨੂੰ ਹਮਲਾ ਕਰਕੇ ਉਸ ਉੱਪਰ ਕਬਜ਼ਾ ਕਰ ਲਿਆ ਜਾਂਦਾ ਹੈ। ਲੇਕਿਨ ਹੁਣ ਉਸ ਕਬਜ਼ੇ ਨੂੰ ਤਾਂ ਛੁਡਵਾ ਲਿਆ ਗਿਆ, ਜਿਨ੍ਹਾਂ ਲੋਕਾਂ ਨੂੰ ਪੁਲਿਸ ਦੁਆਰਾ ਫੜਿਆ ਗਿਆ ਉਹਨਾਂ ਨੂੰ ਕਿੱਥੇ ਭੇਜਿਆ ਗਿਆ, ਕਿਹੜੇ-ਕਿਹੜੇ ਲੋਕ ਉੱਪਰ ਹਮਲਾ ਹੋਇਆ, ਕਿੰਨੇ ਲੋਕ ਜ਼ਖਮੀ ਹੋਏ, ਸਾਡੀ ਸਾਰੀ ਡਿਟੇਲ ਅੱਗੇ ਤੁਹਾਨੂੰ ਦੱਸਾਂਗੇ। ਡੋਨਾਲਡ ਟਰੰਪ ਅਮਰੀਕਾ ਤੋਂ ਭਾਰਤ ਨਹੀਂ ਆਉਣ ਵਾਲੇ, ਨਾ ਉਹ ਪ੍ਰਧਾਨ ਮੰਤਰੀ ਮੋਦੀ ਨਾਲ ਮਿਲਣ ਵਾਲੇ ਹਨ। ਲੇਕਿਨ ਇਸ ਵਾਰ ਡੋਨਾਲਡ ਟਰੰਪ ਚਾਈਨਾ ਜਾਣ ਵਾਲੇ ਹਨ, ਸ਼ੀ ਜਿਨਪਿੰਗ ਨਾਲ ਮੁਲਾਕਾਤ ਕਰਨ ਵਾਲੇ ਹਨ। ਪ੍ਰਧਾਨ ਮੰਤਰੀ ਮੋਦੀ ਰਸ਼ੀਆ ਦਾ ਬੜਾ ਗੁਣਗਾਨ ਕਰਦੇ ਸਨ, ਲੇਕਿਨ ਰਸ਼ੀਆ ਦੇ ਅੰਦਰ ਤਾਂ ਸਾਡੇ ਇੰਡੀਅਨਸ ਨੂੰ ਫੌਜ ਦੇ ਅੰਦਰ ਭਾਰਤੀ ਕਰਕੇ ਉਹਨਾਂ ਉੱਪਰ ਯੂਕਰੇਨ ਬਾਰਡਰ ਉੱਪਰ ਮਰਨ ਲਈ ਭੇਜਿਆ ਜਾਂਦਾ ਹੈ। ਲੇਕਿਨ ਪ੍ਰਧਾਨ ਮੰਤਰੀ ਮੋਦੀ ਤੋਂ ਅੱਜ ਤੱਕ ਇੱਕ ਵੀ ਸ਼ਬਦ ਨਹੀਂ ਨਿਕਲਿਆ, ਨਾ ਸਾਡੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਤੋਂ ਇਸ ਬਾਰੇ ਕੋਈ ਸ਼ਬਦ ਨਿਕਲਿਆ। ਗੁਰਦੁਆਰਾ ਨਨਕਾਣਾ ਸਾਹਿਬ ਦੀ ਯਾਤਰਾ ਨੂੰ ਲੈ ਕੇ ਵੀ ਇੱਕ ਨਵੀਂ ਖਬਰ ਸਾਹਮਣੇ ਆਈ ਹੈ। ਭਾਰਤ ਸਰਕਾਰ ਨੇ ਇੱਥੇ ਐਲਾਨ ਕਰ ਦਿੱਤਾ ਹੈ ਕਿ ਜੋ ਸਿੱਖ ਹਨ ਉਹ ਗੁਰਦੁਆਰਾ ਨਨਕਾਣਾ ਸਾਹਿਬ ਦੀ ਯਾਤਰਾ ਕਰਨ ਲਈ ਗੁਰਦੁਆਰਾ ਨਨਕਾਣਾ ਸਾਹਿਬ ਪਾਕਿਸਤਾਨ ਜਾ ਸਕਦੇ ਹਨ। ਇਸ ਦੇ ਅੰਦਰ 3000 ਸਿੱਖਾਂ ਨੂੰ ਪ੍ਰਵਾਨਗੀ ਦਿੱਤੀ ਜਾਵੇਗੀ। 3000 ਸਿੱਖ ਵੀਜ਼ਾ ਲਗਵਾ ਕੇ ਗੁਰਦੁਆਰਾ ਨਨਕਾਣਾ ਸਾਹਿਬ ਦੀ ਯਾਤਰਾ ਕਰ ਸਕਦੇ ਹਨ। ਲੇਕਿਨ ਇਸੇ ਦੇ ਨਾਲ ਦਿੱਲੀ ਤੋਂ ਇੱਕ ਹੋਰ ਬੁਰੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਦਿੱਲੀ ਦੇ ਅੰਦਰ ਪੁਰਾਤੱਤਵ ਵਿਭਾਗ ਦੁਆਰਾ ਗੁਰਦੁਆਰਾ ਸਾਹਿਬ ਉੱਪਰ ਇੱਕ ਪੋਸਟਰ ਲਗਾ ਦਿੱਤਾ ਗਿਆ ਹੈ ਕਿ ਇਹ ਹੁਮਾਯੂੰ ਦੇ ਮੁਕਬਰੇ ਦੀ ਜ਼ਮੀਨ ਹੈ। ਸਾਰੀ ਖਬਰ ਅੱਗੇ ਤੁਹਾਨੂੰ ਡਿਟੇਲ ਨਾਲ ਦੱਸਾਂਗੇ। ਤਾਂ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਾਂਗੇ। ਵੀਡੀਓ ਦੀ ਸ਼ੁਰੂਆਤ ਕਰਦੇ ਹੋਏ ਸਭ ਤੋਂ ਪਹਿਲਾਂ ਤੁਹਾਨੂੰ ਖਬਰ ਦੱਸਦੇ ਹਾਂ ਡੋਨਾਲਡ ਟਰੰਪ ਵਾਲੀ। ਦੇਖੋ, ਡੋਨਾਲਡ ਟਰੰਪ ਪ੍ਰਧਾਨ ਮੰਤਰੀ ਮੋਦੀ ਨਾਲ ਬਿਲਕੁਲ ਵੀ ਨਹੀਂ ਮਿਲਣ ਵਾਲੇ ਸਨ। ਅਮਰੀਕਾ ਦੇ ਅੰਦਰ ਭਾਰਤੀਆਂ ਨੂੰ ਇੱਕ ਇੱਕ ਕਰਕੇ ਕੱਢਿਆ ਜਾ ਰਿਹਾ ਹੈ। ਇਸ ਉੱਪਰ ਪ੍ਰਧਾਨ ਮੰਤਰੀ ਮੋਦੀ ਨੇ ਚੁੱਪੀ ਸਾਧੀ ਹੋਈ ਹੈ। ਅਮਰੀਕਾ ਦਾ ਡਾਲਰ ਮਜ਼ਬੂਤ ਹੋ ਜਾ ਰਿਹਾ ਹੈ ਅਤੇ ਭਾਰਤੀ ਰੁਪਿਆ ਡਿੱਗਦਾ ਜਾ ਰਿਹਾ ਹੈ। ਭਾਰਤ ਵਿੱਚ ਗੋਲਡ ਦੀ ਕੀਮਤ ਵੱਧਦੀ ਜਾ ਰਹੀ ਹੈ, ਅਮਰੀਕਾ ਵਿੱਚ ਗੋਲਡ ਦੀ ਕੀਮਤ ਹੈ ਉਹ ਉੱਥੇ ਹੀ ਸਥਿਰ ਖੜ੍ਹੀ ਹੈ। ਲੇਕਿਨ ਭਾਰਤ ਦੇ ਅੰਦਰ ਗੋਲਡ ਦੀ ਕੀਮਤ ਸੱਤਵੇਂ ਅਸਮਾਨ ਨੂੰ ਇੱਕ ਸਾਲ ਦੇ ਅੰਦਰ 60,000 ਪ੍ਰਤੀ ਤੋਲਾ ਤੱਕ ਵੱਧ ਚੁੱਕੀ ਹੈ। ਤੁਸੀਂ ਦੇਖੋ ਕਿ ਭਾਰਤ ਦੇ ਅੰਦਰ ਗੋਲਡ ਦੀ ਕੀਮਤ ਹੁਣ 3 ਲੱਖ ਤੱਕ ਪਹੁੰਚਣ ਵਾਲੀ ਹੈ। ਅਮਰੀਕਾ ਤੋਂ ਡੋਨਾਲਡ ਟਰੰਪ ਦੇ ਕਹਿਣ ਉੱਪਰ ਅਤੇ ਅਮਰੀਕਾ ਦੇ ਕਹਿਣ ਉੱਪਰ ਅਡਾਨੀ ਕੰਪਨੀ ਉੱਪਰ ਬਹੁਤ ਵੱਡਾ ਜੁਰਮਾਨਾ ਭਾਰਤ ਦੇ ਅੰਦਰ ਈਡੀ ਦੁਆਰਾ ਲਗਾਇਆ ਗਿਆ ਹੈ। ਲੇਕਿਨ ਉੱਥੇ ਹੀ ਗੱਲ ਕਰ ਲਈਏ ਸੋਨਮ ਵਾਂਗਚੁਕ ਦੀ, ਤਾਂ ਸੋਨਮ ਵਾਂਗਚੁਕ ਨੂੰ ਜੇਲ੍ਹ ਦੇ ਅੰਦਰ NSA ਲਗਾ ਕੇ ਭੇਜਿਆ ਗਿਆ ਹੋਇਆ ਹੈ, ਇਸ ਗੱਲ ਲਈ ਕਿਉਂਕਿ ਸੋਨਮ ਵਾਂਗਚੁਕ ਨੇ ਭਾਰਤ ਸਰਕਾਰ ਨੂੰ ਕਿਹਾ ਸੀ ਕਿ ਜੋ ਚਾਈਨਾ ਹੈ ਉਹ ਸਾਡੀ ਭਾਰਤੀ ਸਰਹੱਦ ਉੱਪਰ ਆ ਚੁੱਕਾ ਹੈ। ਭਾਰਤੀ ਸਰਹੱਦ ਉੱਪਰ ਆ ਕੇ ਚਾਈਨਾ ਨੇ ਕਬਜ਼ਾ ਕਰ ਲਿਆ ਹੈ। ਚੀਨੀ ਫੌਜ ਨੂੰ ਇੱਥੇ ਖਦੇੜਨਾ ਹੋਵੇਗਾ। ਇੰਡੀਅਨ ਆਰਮੀ ਨੂੰ ਇਸ ਉੱਪਰ ਐਕਸ਼ਨ ਲੈਣਾ ਚਾਹੀਦਾ ਹੈ। ਸੋਨਮ ਵਾਂਗਚੁਕ ਉੱਪਰ NSA ਲਗਾ ਕੇ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਹੈ। ਸੋਨਮ ਵਾਂਗਚੁਕ ਦੀ ਜੋ ਪਤਨੀ ਹੈ, ਸੁਪਰੀਮ ਕੋਰਟ ਦੇ ਅੰਦਰ ਪਹੁੰਚ ਚੁੱਕੀ ਹੈ। ਮਹਿਤਾਬਗੜ੍ਹ ਸਾਹਿਬ ਉੱਪਰ RSS ਅਤੇ ਸੰਘੀ ਲੋਕਾਂ ਦੁਆਰਾ ਹਮਲਾ ਕੀਤਾ ਜਾਣਾ ਸੀ ਅਤੇ ਗੁਰਦੁਆਰੇ ਉੱਪਰ ਉਹਨਾਂ ਨੇ ਕੰਟਰੋਲ ਕਰਨਾ ਸੀ, ਲੇਕਿਨ ਗੁਰਦੁਆਰਾ ਸਾਹਿਬ ਉੱਪਰ ਉਹਨਾਂ ਲੋਕਾਂ ਨੇ ਹਮਲਾ ਕਰਕੇ ਗੁਰਦੁਆਰਾ ਸਾਹਿਬ ਉੱਪਰ ਕੰਟਰੋਲ ਕਰ ਲਿਆ ਅਤੇ ਬੱਚਿਆਂ ਨੂੰ ਅਤੇ ਬਜ਼ੁਰਗਾਂ ਨਾਲ ਮਾਰ ਕੁੱਟ ਕਰ। ਜੋ ਘਟਨਾ ਹੈ ਗੋਲੂ ਵਾਲੇ ਦੀ ਸਭ ਤੋਂ ਸਾਹਮਣੇ ਹੈ। ਇਸ ਤਰ੍ਹਾਂ ਪੁਲਿਸ ਦੀ ਮੌਜੂਦਗੀ ਵਿੱਚ ਮਾਸੂਮ ਬੱਚਿਆਂ ਨੂੰ ਤਲਵਾਰ ਨਾਲ ਵੱਢਿਆ ਗਿਆ। 8-8, 10-10 ਸਾਲਾਂ ਦੇ ਬੱਚੇ ਜਿਸ ਤਰ੍ਹਾਂ ਵਾਰਤੇ ਗਏ, ਜਿਸ ਤਰ੍ਹਾਂ 80 ਸਾਲ ਤੇ 90 ਸਾਲਾਂ ਦੇ ਬਜ਼ੁਰਗਾਂ ਤੇ ਵਾਰਤਾ ਗਿਆ, ਇਹ ਪ੍ਰਤੱਖ ਉਦਾਹਰਨ ਸੀ ਕਿ ਕਿਸ ਤਰ੍ਹਾਂ ਸਰਕਾਰ, ਪ੍ਰਸ਼ਾਸਨ, ਪੁਲਿਸ, ਸੰਘੀ ਗੁੰਡਿਆਂ ਨੇ ਹਮਲਾ ਕੀਤਾ। ਪਹਿਲਾਂ ਬਾਹਰ ਗੱਲ ਕਰੀਏ, ਜੋ BJP ਦੇ ਬੰਦੇ ਗੱਲ ਕਰਕੇ ਬਚ ਗਏ। ਫਿਰ ਸਿੱਖ ਜਥੇਬੰਦੀਆਂ ਜਦੋਂ ਜਿੱਥੇ ਪਹੁੰਚੀਆਂ, ਇੱਥੇ ਆ ਕੇ ਉਹਨਾਂ ਨੇ ਸੱਚ ਦੱਸਿਆ ਜੋ ਬੰਦਿਆਂ ਨੇ ਕਿਹਾ। ਸੰਘ ਨੇ ਸਿਖਾਇਆ ਹੈ। ਜੋ ਵੀਡੀਓ ਵਾਇਰਲ ਹੋਈ ਹੈ, ਇਹਨਾਂ ਲੋਕਾਂ ਨੂੰ ਤਕਲੀਫ ਹੋਈ, ਟੱਚ ਪੀੜ ਹੋਈ, ਜਿਸ ਕਰਕੇ ਚਿੱਲਾ ਕੇ ਕਹਿ ਰਹੇ ਹਨ, ਭਾਈ ਜੀ ਬੈਠੋ, ਬਹਿ ਕੇ ਗੱਲ ਕਰੋ, ਤੁਸੀਂ ਗੱਲ ਨਹੀਂ ਕਰਦੇ। ਕਦੋਂ ਅੱਜ ਕਿਰਪਾਨ।